ਕਹਿ ਕੇ ਹਟੇ ਆ ਜੀ ਵੀ ਸੁਧਰ ਜਾਓ। ਮੈਂ ਬਾਰ-ਬਾਰ ਇਹਨਾਂ ਕੰਟਰੈਕਟਰਾਂ ਨੂੰ ਸਾਰਿਆਂ ਨੂੰ ਕਹਿਣਾ, ਜਿਹੜੇ ਵੀ ਇਹ ਮਾੜੇ ਕੰਮ ਕਰਦੇ ਨੇ, ਸਿਲੈਕਟਡ ਹੀ ਨੇ ਉਹ ਸਾਰੇ ਹੀ। ਤੇ ਅਸੀਂ ਬਾਈ ਜੀ ਹੁਣ ਸਾਈਟਾਂ ਤੇ ਜਾਵਾਂਗੇ, ਜੇ ਫਿਰ ਵੀ ਨਾ ਹਟੇ ਨਾ, ਅਸੀਂ ਸਾਈਟਾਂ ਤੇ ਜਾ ਕੇ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਣਾ, ਸੇਖੇ ਦੇ ਵਿੱਚ ਚਾਲੀ ਲੱਖ ਰੁਪਇਆ ਸਮਥਿੰਗ, ਚਾਲੀ ਕਿ ਅਠੱਤੀ, ਮੈਨੂੰ ਹੁਣ ਐਗਜ਼ੈਕਟ ਫਿਗਰ ਨਹੀਂ, ਮੈਂ ਕਢਾ ਕੇ ਦੱਸ ਵੀ ਦੂੰਗਾ। ਚਾਲੀ ਲੱਖ ਰੁਪਇਆ ਬਾਈ ਰਵੀ ਜੀ ਉਹ ਉਹਨੂੰ ਆਇਆ ਬਾਈ ਲਾਡੀ ਆਪਣਾ ਸਟੇਡੀਅਮ ਨੂੰ ਸੇਖੇ ਦੇ ਵਿੱਚ। ਤੇ ਤੁਸੀਂ ਸਟੇਡੀਅਮ ਜਾ ਕੇ ਦੇਖੋ, ਉੱਥੇ ਤੁਹਾਨੂੰ ਪੰਜ ਲੱਖ ਵੀ ਨਹੀਂ ਲੱਗੇ ਜੀ। ਮੈਂ ਉਹ ਠੀਕ ਹੈ, ਸਟੇਡੀਅਮ ਬਣਾਇਆ ਉੱਥੇ। ਮੈਂ ਇਹ ਸਾਈਟਾਂ ਤੇ ਜਾ ਕੇ ਅਸੀਂ ਹੁਣ ਉਜਾਗਰ ਕਰਾਂਗੇ, ਜੇ ਇਹ ਨਾ ਮਤਲਬ ਕਿ ਇਸ ਗੱਲ ਤੋਂ ਸੁਧਰੇ, ਨਾ ਇਹਨਾਂ ਨੇ ਠੀਕ ਕੀਤਾ ਸਿਸਟਮ।
ਧਨੌਲੇ ਧਨੌਲੇ ਜਿਹੜਾ ਵੀਹ ਕਰੋੜ ਨਾਲ ਕੰਮ ਹੋਇਆ ਸੀ, ਉਹ ਸਾਰੇ ਹੀ ਟੁੱਟ ਗਿਆ। ਮਤਲਬ ਕੋਈ ਵੀ ਗਲੀ ਇਹੀ ਜਿਹੀ ਨਹੀਂ ਹੈਗੀ ਜਿਹੜੀ ਸਾਫ਼ ਆ ਉੱਥੇ, ਸਾਰੀਆਂ ਕੋਈ ਦਬ ਗਈਆਂ, ਕੋਈ ਟੁੱਟ ਗਈਆਂ। ਉਹਦੇ ਲਈ ਵੀ ਕੋਈ ਲੜਾਈ ਲੜੀ ਜਾਊ?
ਬਿਲਕੁਲ ਲੜਾਂਗੇ ਜੀ। ਕੱਲਾ ਕੱਲਾ ਬਰਨਾਲਾ ਜਾਂ ਸੇਖਾ ਨਹੀਂ ਨਾ ਬਰਨਾਲੇ ਦਾ ਪਾਰਟ, ਬਰਨਾਲੇ ਦਾ ਪਾਰਟ ਧਨੌਲਾ ਵੀ।
ਵੀਹ ਕਰੋੜ ਰੁਪਏ ਦੀ ਗ੍ਰਾਂਟ
ਅਸੀਂ ਧਨੌਲੇ ਦੀ ਆ, ਸਾਡਾ ਭਰਾ ਇਹ ਇਹ ਬੜੇ ਵਧੀਆ ਮਤਲਬ ਕਿ ਕਹਿ ਲਓ ਵੀ ਸ਼ਖਸ ਨੇ। ਇਹਨਾਂ ਨੇ ਦੇਖੋ, ਪਤਾ ਦੇਖੋ, ਕੋਈ ਮੈਂ ਕੋਈ ਇਹ ਨਹੀਂ ਕਹਿੰਦਾ, ਸਰਕਾਰਾਂ ਛੱਡਣੀਆਂ ਬਹੁਤ ਔਖੀਆਂ ਨੇ ਸੁਭਾਨੀ ਸਾਹਿਬ, ਸਰਕਾਰਾਂ ਸਰਕਾਰਾਂ ਛੱਡਣੀਆਂ ਬਹੁਤ ਔਖੀਆਂ ਨੇ। ਮੈਂ ਨਹੀਂ ਕਹਿੰਦਾ ਕੋਈ ਮੈਂ ਮਹਾਨ ਆ ਵੀ ਮੈਂ ਪਲੈਨਿੰਗ ਬੋਰਡ ਦੀ ਚੇਅਰਮੈਨ ਨਹੀਂ ਛੱਡਦੀ। ਠੀਕ ਆ, ਪ੍ਰਮਾਤਮਾ ਦੀ ਸਾਡੇ ਤੇ ਕਿਰਪਾ ਸੀ, ਅਸੀਂ ਡਟ ਗਏ। ਆ ਸਾਡੇ ਭਰਾ ਆ ਖੜੇ ਆ, ਇਹ ਉਹ ਨੇ, ਮੈਂ ਇਕੱਲੇ ਨੇ ਨਹੀਂ ਸਰਕਾਰ ਛੱਡੀ। ਆ ਜਿਹੜੇ ਸਾਰੇ ਨਿਗਾਹ ਮਾਰੋ ਤੁਸੀਂ, ਆ ਜਿਹੜਾ ਪੰਜ ਸੌ ਜਣਾ ਖੜਾ ਨਾ, ਇਹਨਾਂ ਸਾਰਿਆਂ ਨੇ ਸਰਕਾਰ ਛੱਡੀ ਆ। ਤੇ ਉਹਨਾਂ ਦੇ ਵਿੱਚੋਂ ਆ ਮੁੰਦਰੀ ਜੀ, ਕਿਉਂਕਿ ਹੁਣ ਇਹਨਾਂ ਨੇ ਮਤਲਬ ਕਿ ਇਹ ਮੀਤ ਪ੍ਰਧਾਨ ਸੀ, ਮੌਜੂਦਾ ਮੀਤ ਪ੍ਰਧਾਨ ਹੋਣਾ ਬਹੁਤ ਵੱਡੀ ਗੱਲ ਹੁੰਦੀ ਆ, ਇਹਨਾਂ ਨੇ ਵੀ ਸਰਕਾਰ ਛੱਡੀ। ਸੋ ਮੈਂ ਕਹਿਣਾ ਪ੍ਰਮਾਤਮਾ ਇਹਨਾਂ ਸਾਰੇ ਭਰਾਵਾਂ ਤੇ ਤਾਕਤ ਬਖਸ਼ੇ ਇਹਨਾਂ ਨੂੰ, ਕਿਉਂਕਿ ਸਰਕਾਰ ਤਾਂ ਇਹ ਛੱਡ ਚੁੱਕੇ ਆ। ਤੇ ਅਸੀਂ ਹਰ ਥਾਂ ਤੇ ਜਾਵਾਂਗੇ ਜਿੱਥੇ ਕਰਪਸ਼ਨ ਹੋਊਗੀ।
ਬਾਠ ਸਾਹਿਬ, ਤੁਸੀਂ ਪਹਿਰੇ ਦੀ ਗੱਲ ਕੀਤੀ ਹੈ ਵੀ ਅਸੀਂ ਕੰਮਾਂ ਦੇ ਪਹਿਰਾ ਦੇਵਾਂਗੇ।
ਬਾਠ ਵੀਰੇ,
ਅੱਗੇ ਕੀ ਹੁੰਦਾ ਸੀ, ਜਦੋਂ ਕਮੇਟੀਆਂ ਟੈਂਡਰ ਲਾਉਂਦੀਆਂ ਸੀ, ਅਖਬਾਰਾਂ 'ਚ ਛਪਦਾ ਸੀ, ਡਿਟੇਲ ਆਉਂਦੀ ਸੀ। ਠੀਕ ਹੈ, ਹੁਣ ਕੀ ਕਰਦੇ ਨੇ, ਦੋ ਲਾਈਨਾਂ ਟੈਂਡਰ ਲਾ ਦਿੰਦੇ ਨੇ, ਛਾਪ ਦਿੰਦੇ ਨੇ ਉਹ ਵੀ ਆਨਲਾਈਨ ਚੈੱਕ ਕਰੋ। ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੇ ਵਾਰਡ ਦਾ ਟੈਂਡਰ ਹੈ, ਕਿੰਨੇ ਕਰੋੜ ਦਾ ਹੈ, ਕਿੰਨੇ ਲੱਖ ਦਾ ਹੈ, ਕੀ ਕੰਮ ਹੁੰਦਾ ਹੈ।
ਕੁਛ ਕੁਛ ਨਹੀਂ ਲੱਗਦਾ।
ਅਗਲਾ ਗੱਲ ਬੋਰਡ ਦੀ, ਜਿਹੜਾ ਪੀਲੇ ਰੰਗ ਦਾ ਬੋਰਡ ਲਾਉਣਾ ਹੈ, ਕਿ ਉਹ ਬੋਰਡ ਲਾਉਣ 'ਚ ਵੀ ਤੁਸੀਂ ਅਹਿਮ ਭੂਮਿਕਾ ਨਿਭਾਓਗੇ ਠੇਕੇਦਾਰਾਂ ਵੱਲੋਂ?
ਬਿਲਕੁਲ ਜੀ, ਮੈਂ ਹਾਂ ਮੈਂ ਬਿਲਕੁਲ ਮੈਂ ਸਾਰੇ ਠੇਕੇਦਾਰਾਂ ਨੂੰ ਵੀ ਕਹਿਣਾ ਵੀ ਭਾਈ ਹੁਣ ਤੁਸੀਂ ਸਹੀ ਕੰਮ ਕਰੋ, ਨਹੀਂ ਅਸੀਂ ਲੜਾਈ ਲੜਾਂਗੇ, ਨਹੀਂ ਤੁਹਾਡੀ ਸਾਈਡ ਤੇ ਜਾ ਕੇ ਫਿਰ ਸਾਨੂੰ ਲਾਈਵ ਹੋਣਾ ਪਿਆ ਕਰੂ, ਨਹੀਂ ਸਾਨੂੰ ਉੱਥੇ ਪੱਤਰਕਾਰ ਭਰਾਵਾਂ ਦਾ ਸਾਥ ਲੈਣਾ ਪਿਆ ਕਰੂ, ਫਿਰ ਤੁਸੀਂ ਕਹੋਗੇ ਭਾਈ ਸਾਡੀ ਬਦਨਾਮੀ ਕਰ।
ਬਾਠ ਵੀਰੇ, ਤੁਸੀਂ ਕਹਿੰਦੇ ਮੈਂ ਧਰਨੇ ਲਾਉਂਗਾ, ਜੋ ਇਹ ਕਹਿੰਦੇ ਆਪ ਹੀ ਇਹ ਚੋਰ ਨੇ, ਜੋ ਧਰਨੇ ਲਾਉਂਗੇ, ਕਾਰਵਾਈ ਕਰਾਉਂਗੇ, ਕਾਰਵਾਈ ਕਿਉਂ ਕਿਉਂ ਕਰਨਗੇ? ਕੋਈ ਆਪ ਹੀ ਚੋਰ ਨੇ। ਕੀ ਇਕੱਲੀ ਕਾਨੂੰਨੀ ਲੜਾਈ ਵੀ ਨਾਲ ਲੜੋਗੇ ਧਰਨੇ ਦੇ ਨਾਲ?
ਬੰਗਲਾ ਸਾਹਿਬ, ਮੇਰੀ ਗੱਲ ਨੂੰ ਸਮਝੋ। ਦੇਖੋ, ਕਿਸੇ ਵੀ ਸਟੇਟ ਦੇ ਜਿਹੜੇ ਕਸਟੋਡੀਅਨ ਹੁੰਦੇ ਆ, ਉਹ ਮੁੱਖ ਮੰਤਰੀ ਪੰਜਾਬ ਹੁੰਦੇ ਆ, ਜਿੰਨਾ ਚਿਰ ਉਹ ਹੁੰਦੇ ਆ। ਹੁਣ ਸਾਲ ਸਵਾ ਸਾਲ ਰਹਿੰਦਾ ਹਨਾ, ਸਵਾ ਸਾਲ ਉਹ ਮੁੱਖ ਮੰਤਰੀ ਨੇ, ਤੇ ਆਪਾਂ ਧਰਨਾ ਲਾ ਕੇ ਹੀ ਉਹਨਾਂ ਤੱਕ ਗੱਲ ਪਹੁੰਚਾ ਸਕਦੇ ਹਾਂ। ਸੋ ਧਰਨਾ ਲਾ ਕੇ ਆਪਾਂ ਗੱਲ ਪਹੁੰਚਾਵਾਂਗੇ। ਜੇ ਉਹ ਨਹੀਂ ਹੋਊ ਤਾਂ ਫਿਰ ਆਪਾਂ ਕਾਨੂੰਨੀ ਲੜਾਈ ਵੀ ਲੜਾਂਗੇ। ਜਿਵੇਂ ਕਿਹਾ ਤੁਸੀਂ, ਆਪਾਂ ਉਹਨਾਂ ਦੇ ਪੋਰਟਲ ਦੇ ਉੱਤੇ ਵੀ ਸਾਰਾ ਕੁਝ ਆ, ਆ ਬੱਗੀ ਜੀ ਖੜੇ ਆ ਬਾਈ ਹੋਰੀ, ਇਹਨਾਂ ਨੇ ਸਾਰਾ ਕੁਝ ਪੋਰਟਲ ਤੇ ਪਾਇਆ ਤੇ ਕੋਈ ਵੀ ਹੱਲ ਨਹੀਂ ਹੋਇਆ।
ਇਨਕੁਆਰੀ ਵੀ ਲਵਾਈ ਹੈ ਜੀ, ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ।
ਇਨਕੁਆਇਰੀ ਵੀ ਲਵਾਈ ਆ ਇਹਨਾਂ ਨੇ, ਇਨਕੁਆਇਰੀ ਵੀ ਲਵਾਈ ਆ, ਰਿਕਵਰੀ ਵੀ, ਰਿਕਵਰੀ ਬਾਰੇ ਵੀ। ਚਲੋ ਸਾਹਿਬ।
ਤੁਸੀਂ ਬਾਠ ਸਾਹਿਬ ਦੀ ਗੱਲ ਕੀਤੀ, ਲਾਸਟ ਹੈ, ਤੁਸੀਂ ਗੱਲ ਕੀਤੀ ਜੇਈ ਤੇ ਏਐਮਈ ਦੀ, ਜਿਨ੍ਹਾਂ ਦੇ ਕਰਕੇ ਜਿਹੜਾ ਪਾਰਦਰਸ਼ੀ ਢੰਗ ਨਾਲ ਟੈਂਡਰ ਖੁੱਲ੍ਹ ਉਹਨਾਂ ਦੀ ਬਦਲੀ ਹੁੰਦੀ ਹੈ ਤਾਂ ਉਹਨਾਂ ਦੇ ਹੱਕ 'ਚ ਵੀ ਖੜੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਜੇ ਦੇਖੋ, ਉਹਨਾਂ ਨੇ ਬਹੁਤ ਵਧੀਆ ਭੂਮਿਕਾ ਨਿਭਾਈ ਆ ਤੇ ਅਸੀਂ ਅੱਜ ਹੀ, ਮੈਂ ਤਾਂ ਹਜੇ ਤਾਂ ਉਹਨਾਂ ਦੀ ਬਦਲੀ ਹੋਈ ਨਹੀਂ, ਮੈਨੂੰ ਪਤਾ ਸ਼ਾਇਦ ਲਿਸਟ ਸ਼ਾਮ ਨੂੰ ਆ ਜਾਂ ਤੜਕੇ ਆ ਜੇ, ਮੈਂ ਉਜਾਗਰ ਕਰਤੀ ਵੀ ਭਾਈ ਹੁਣ ਇਮਾਨਦਾਰ ਬੰਦੇ ਦੀ ਬਦਲੀ ਨਾ ਕਰੋ, ਠੀਕ ਹੈ ਨਾ? ਮੈਂ ਕਹਿਣਾ ਕੱਲਾ ਗੁਰਦੀਪ ਬਾਠ ਨਹੀਂ, ਸਾਰੇ ਸ਼ਹਿਰ ਨੂੰ ਵੀ ਉਹਨਾਂ ਇਮਾਨਦਾਰ, ਜੇ ਕੋਈ ਇਮਾਨਦਾਰੀ ਨਾਲ ਕੰਮ ਕਰਦਾ ਕੋਈ ਵੀ ਆ, ਚਲੋ ਜਿਹਨੇ ਪਹਿਲਾਂ ਕਰਪਸ਼ਨ ਵੀ ਕਰ ਲਈ, ਮੈਂ ਇਹ ਵੀ ਕਹਿਣਾ ਜੇ ਅੱਜ ਉਹ ਇਮਾਨਦਾਰੀ ਨਾਲ ਕੰਮ ਕਰਨਾ ਹੁਣ ਵੀ ਸ਼ੁਰੂ ਕਰ ਲਿਆ, ਅਸੀਂ ਫਿਰ ਵੀ ਉਹਦੇ ਨਾਲ। ਬਹੁਤ ਬਹੁਤ ਧੰਨਵਾਦ।
ਠੀਕ ਹੈ।
ਕੋਈ ਨਾ ਜੀ, ਆਉਣ ਵਾਲਾ ਸਮਾਂ ਜਿਹੜਾ ਉਹ ਸਾਰਾ ਦੱਸੋ। ਧੰਨਵਾਦ, ਧੰਨਵਾਦ।
ਦੇਖੋ ਜੀ, ਇੱਕ ਆਪਣਾ
ਉਧਰ ਚੱਲ ਜਾਓ।